ਔਰ ਵੱਡੀ ਗੱਲ ਜਿਹੜੇ ਧਾਲੀਵਾਲ ਸਾਹਿਬ ਕੱਲ ਦੇ ਭਾਸ਼ਣ ਤੇ ਭਾਸ਼ਣ, ਐਵੇਂ ਪਤਾ ਨਹੀਂ ਸੋਚਦਾ ਹੀ ਨਹੀਂ ਬੋਲਣ ਤੋਂ ਪਹਿਲਾਂ ਮੇਰਾ ਵੀਰ। ਪੰਜ ਸੱਤ ਮਿੰਟ ਲਾਤੇ ਮਜੀਠੀਆ ਜ਼ਿੰਮੇਵਾਰ। ਉਹ ਮਜੀਠੀਏ ਨੂੰ ਲੱਥੇ ਨੂੰ ਸਰਕਾਰ ਗਈ ਨੂੰ ਵਿੱਚ ਕਾਂਗਰਸ ਦੇ ਵੀ ਆ ਗਈ, ਸਾਡੇ ਤੁਸੀਂ ਵੀ ਲੱਥਣ ਵਾਲੇ ਹੋਏ ਖੜੇ ਹੋ।
ਨੌ ਸਾਲ।
ਸਾ ਲਗਭਗ ਸਾਰੀਆਂ ਵਜ਼ੀਰੀਆਂ ਤੋਂ ਤਾਂ ਵਿਹਲਾ ਕੀਤਾ ਹੀ ਹੈ। ਪਹਿਲਾਂ ਤਾਂ ਦੱਸਣਾ ਪੈਂਦਾ, ਲੋਕਾਂ ਨੂੰ ਪਤਾ ਹੀ ਨਹੀਂ। ਮੈਂ Kuldeep Dhaliwal N R I ਮਹਿਕਮਾ ਦੱਸੀ ਆ, ਮਹਿਕਮੇ ਦਾ ਬਜਟ ਕਿੰਨਾ ਹੁੰਦਾ। ਸਾਰੀ ਵਜ਼ੀਰੀਆਂ ਤੋਂ ਤਾਂ ਲੱਥਿਆ ਪਿਆ, ਹੁਣ ਤਾਂ ਗੱਡੀ ਵੀ ਲੱਥਣ, ਗੱਡੀ ਚੋਂ ਲੱਥਣ ਵਾਲਾ ਤੇ ਐਵੇਂ ਭਾਸ਼ਣ ਦੇਈ ਜਾਣਾ। How can, ਮਤਲਬ ਇਹ ਐਸਕੇਪਿਸਟ ਐਟੀਟਿਊਡ, ਮਤਲਬ ਗੈਰ ਜ਼ਿੰਮੇਵਾਰਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਵਾਰ ਠਹਿਰਾ ਦਿਓ। ਯਾਰ, ਸਾਢੇ ਤਿੰਨ ਸਾਲ ਤੁਹਾਨੂੰ ਸਰਕਾਰ ਆਉਂਦਿਆਂ ਨੂੰ ਹੋ ਗਿਆ, ਤੁਹਾਡੇ ਵੇਲੇ ਸਾਰਾ ਕੁਝ ਹੋ ਰਿਹਾ, ਅਫਸਰ ਤੁਸੀਂ ਲਾ ਰਹੇ ਹੋ ਤੇ ਜ਼ਿੰਮੇਵਾਰ ਤੁਸੀਂ ਅੱਠ ਸਾਲ ਮਗਰ ਜਾ ਕੇ ਪਵਾ ਕੇ ਕੀ ਆਪਦੀ ਜ਼ਿੰਮੇਵਾਰੀ ਤੋਂ ਭੱਜੋਗੇ? ਅਫਸੋਸ ਦੀ ਗੱਲ ਹੈ that the seriousness to handle law and order ਹੈ ਹੀ ਕੋਈ ਨਹੀਂ। ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਿਹਾ, ਲੋਕਾਂ ਦੀ ਜਾਨ ਦੀ ਕੀਮਤ ਨੂੰ ਹੀ ਕੁਝ ਨਹੀਂ ਸਮਝਿਆ ਜਾ ਰਿਹਾ। ਉਹ ਵਿਚਾਰੀ ਮਾਂ, ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ, ਇੱਕ ਬੇਟੀ ਆ, ਤਿੰਨ ਨਿਆਣੇ, ਉਹਦੀ ਵਾਈਫ, ਉਹਦਾ ਜਿਹੜਾ ਬ੍ਰਦਰ ਇਨ ਲਾਅ ਸੀ ਜਿਹਦੀ ਇੰਗੇਜਮੈਂਟ ਸੈਰੇਮਨੀ ਸੀ, ਉਹ ਕੁਵੈਤ ਤੋਂ ਆਇਆ ਸੀ, ਮਿਹਨਤਕਸ਼ ਬੰਦਾ, ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਤਾ। ਵਿਚਾਰਾ ਕਹਿੰਦਾ ਪੁਲਿਸ ਨੂੰ ਪਿੱਟਦਾ ਹੰਬ ਗਿਆ ਕਿ ਭਾਈ ਫੜ ਲਓ, ਫੜ ਲਓ, ਇਹਨਾਂ ਨੇ ਮੇਰਾ ਨੁਕਸਾਨ ਕਰ ਦੇਣਾ। ਨੋ, ਜ਼ੀਰੋ। ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਜਿਓ ਜੀ, ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ, ਫਲਾਣਾ ਕਰਤਾ, ਢੀਂਗ ਕਰਤਾ, ਉਹਨੇ ਹਵਾਈ ਫਾਇਰ ਕੀਤਾ, ਮਤਲਬ ਉਦੋਂ ਕਹਾਣੀ ਪੇਸ਼ ਕਰ ਦਿੰਦੇ। ਅੱਜ ਉਹ ਚੀਜ਼ ਆ ਆ ਉਹ ਜਿਹੜਾ ਆਪਣਾ ਤੁਸੀਂ ਆ ਵੀਡੀਓ ਵੇਖੀ ਆ, ਦੀਪਕ ਜੀ, ਦੀਪਕ ਹੀ ਹੈ ਨਾ?
ਕੁਲਦੀਪ ਕੁਮਾਰ ਫਾਦਰ ਦਿਨੇਸ਼ ਕੁਮਾਰ ਸਨ।
ਹਾਂਜੀ, ਕੁਲਦੀਪ ਕੁਮਾਰ ਜੀ, ਉਹ ਵੀ ਪੂਰੇ ਹੋ ਗਏ।
ਕੁਲਦੀਪ ਕੁਮਾਰ ਫਾਦਰ।
How death ਹੋ ਗਈ ਜੀ। ਮੇਰੇ ਕੋਲ ਤਾਂ ਇਹੀ ਖਬਰ ਆਈ ਹੈ ਕਿ ਉਹਦੀ ਡੈਥ ਹੋ ਗਈ ਹੈ ਜੀ। ਹਾਂ, ਤੇ ਜੇ ਮਤਲਬ ਇਹਦੇ ਲਈ how is the police not responsible, ਮੈਨੂੰ ਦੱਸੋ। They are sleeping ਏਡੀ। ਅੱਛਾ, ਇਹ ਉਹ ਨਹੀਂ ਕਿ ਖੇਤਾਂ 'ਚ ਨਹੀਂ ਇਨਸੀਡੈਂਟ ਹੋ ਰਹੇ ਜਿੱਥੇ ਮਤਲਬ ਕਿ ਆਵਾਜਾਈ ਕੋਈ ਨਹੀਂ, ਇਹ ਤੋਂ ਤਾਂ ਵੱਧ ਦੁਨੀਆ ਜਾਂਦੀ ਨਹੀਂ ਇਹ ਇਹ ਜਿਹੜੀਆਂ ਥਾਵਾਂ ਨੇ। ਮਤਲਬ ਹਾਓ ਬੰਦਾ ਜਾਨ ਮਾਲ ਦੀ ਰੱਖਿਆ ਲਈ ਕੌਣ ਜ਼ਿੰਮੇਵਾਰ ਹੈ? ਮੇਰਾ ਤਾਂ ਇਹ ਸਵਾਲ ਹੈ ਅਖੀਰ। ਉਹ ਦਿਖਾਤੇ ਜੀ ਸਾਰੇ ਕੋ, ਅੱਜ ਦਾ ਸਟੇਟਸ ਵਾਲਾ ਨਹੀਂ ਵਿਖਾਇਆ ਤੂੰ, ਉਹ ਵੀ ਵਿਖਾ। ਔਰ ਵੱਡੀ ਗੱਲ ਜਿਹੜੇ ਧਾਲੀਵਾਲ ਸਾਹਿਬ ਕੱਲ ਦੇ ਭਾਸ਼ਣ ਤੇ ਭਾਸ਼ਣ, ਐਵੇਂ ਪਤਾ ਨਹੀਂ ਸੋਚਦਾ ਹੀ ਨਹੀਂ ਬੋਲਣ ਤੋਂ ਪਹਿਲਾਂ ਮੇਰਾ ਵੀਰ। ਪੰਜ ਸੱਤ ਮਿੰਟ ਲਾਤੇ ਮਜੀਠੀਆ ਜ਼ਿੰਮੇਵਾਰ। ਉਹ ਮਜੀਠੀਏ ਨੂੰ ਲੱਥੇ ਨੂੰ ਸਰਕਾਰ ਗਈ ਨੂੰ ਵਿੱਚ ਕਾਂਗਰਸ ਦੇ ਵੀ ਆ ਗਈ, ਸਾਡੇ ਤੁਸੀਂ ਵੀ ਲੱਥਣ ਵਾਲੇ ਹੋਏ ਖੜੇ ਹੋ।
ਨੌ ਸਾਲ।
ਸਾ ਲਗਭਗ ਸਾਰੀਆਂ ਵਜ਼ੀਰੀਆਂ ਤੋਂ ਤਾਂ ਵਿਹਲਾ ਕੀਤਾ ਹੀ ਹੈ। ਪਹਿਲਾਂ ਤਾਂ ਦੱਸਣਾ ਪੈਂਦਾ, ਲੋਕਾਂ ਨੂੰ ਪਤਾ ਹੀ ਨਹੀਂ। ਮੈਂ Kuldeep Dhaliwal N R I ਮਹਿਕਮਾ ਦੱਸੀ ਆ, ਮਹਿਕਮੇ ਦਾ ਬਜਟ ਕਿੰਨਾ ਹੁੰਦਾ। ਸਾਰੀ ਵਜ਼ੀਰੀਆਂ ਤੋਂ ਤਾਂ ਲੱਥਿਆ ਪਿਆ, ਹੁਣ ਤਾਂ ਗੱਡੀ ਵੀ ਲੱਥਣ, ਗੱਡੀ ਚੋਂ ਲੱਥਣ ਵਾਲਾ ਤੇ ਐਵੇਂ ਭਾਸ਼ਣ ਦੇਈ ਜਾਣਾ। How can, ਮਤਲਬ ਇਹ ਐਸਕੇਪਿਸਟ ਐਟੀਟਿਊਡ, ਮਤਲਬ ਗੈਰ ਜ਼ਿੰਮੇਵਾਰਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਵਾਰ ਠਹਿਰਾ ਦਿਓ। ਯਾਰ, ਸਾਢੇ ਤਿੰਨ ਸਾਲ ਤੁਹਾਨੂੰ ਸਰਕਾਰ ਆਉਂਦਿਆਂ ਨੂੰ ਹੋ ਗਿਆ, ਤੁਹਾਡੇ ਵੇਲੇ ਸਾਰਾ ਕੁਝ ਹੋ ਰਿਹਾ, ਅਫਸਰ ਤੁਸੀਂ ਲਾ ਰਹੇ ਹੋ ਤੇ ਜ਼ਿੰਮੇਵਾਰ ਤੁਸੀਂ ਅੱਠ ਸਾਲ ਮਗਰ ਜਾ ਕੇ ਪਵਾ ਕੇ ਕੀ ਆਪਦੀ ਜ਼ਿੰਮੇਵਾਰੀ ਤੋਂ ਭੱਜੋਗੇ? ਅਫਸੋਸ ਦੀ ਗੱਲ ਹੈ that the seriousness to handle law and order ਹੈ ਹੀ ਕੋਈ ਨਹੀਂ। ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਿਹਾ, ਲੋਕਾਂ ਦੀ ਜਾਨ ਦੀ ਕੀਮਤ ਨੂੰ ਹੀ ਕੁਝ ਨਹੀਂ ਸਮਝਿਆ ਜਾ ਰਿਹਾ। ਉਹ ਵਿਚਾਰੀ ਮਾਂ, ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ, ਇੱਕ ਬੇਟੀ ਆ, ਤਿੰਨ ਨਿਆਣੇ, ਉਹਦੀ ਵਾਈਫ, ਉਹਦਾ ਜਿਹੜਾ ਬ੍ਰਦਰ ਇਨ ਲਾਅ ਸੀ ਜਿਹਦੀ ਇੰਗੇਜਮੈਂਟ ਸੈਰੇਮਨੀ ਸੀ, ਉਹ ਕੁਵੈਤ ਤੋਂ ਆਇਆ ਸੀ, ਮਿਹਨਤਕਸ਼ ਬੰਦਾ, ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਤਾ ਵਿਚਾਰਾ। ਕਹਿੰਦਾ ਪੁਲਿਸ ਨੂੰ ਪਿੱਟਦਾ ਹੰਬ ਗਿਆ ਕਿ ਭਾਈ ਫੜ ਲਓ, ਫੜ ਲਓ, ਇਹਨਾਂ ਨੇ ਮੇਰਾ ਨੁਕਸਾਨ ਕਰ ਦੇਣਾ। ਨੋ, ਜ਼ੀਰੋ। ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਜਿਓ ਜੀ, ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ, ਫਲਾਣਾ ਕਰਤਾ, ਢੀਂਗ ਕਰਤਾ, ਉਹਨੇ ਹਵਾਈ ਫਾਇਰ ਕੀਤਾ, ਮਤਲਬ ਉਦੋਂ ਕਹਾਣੀ ਪੇਸ਼ ਕਰ ਦਿੰਦੇ। ਅੱਜ ਉਹ ਕੀ ਆ ਆ ਉਹ ਜਿਹੜਾ ਆਪਣਾ ਤੁਸੀਂ ਆ ਵੀਡੀਓ ਵੇਖੀ ਆ, ਦੀਪਕ ਜੀ, ਦੀਪਕ ਹੀ ਹੈ ਨਾ?
Kuldeep Kumar father Dinesh Kumar son.
ਹਾਂਜੀ, Kuldeep Kumar ji, ਉਹ ਵੀ ਪੂਰੇ ਹੋ ਗਏ।
Kuldeep Kumar father.
How death ਹੋ ਗਈ ਜੀ, ਮੇਰੇ ਕੋਲ ਤਾਂ ਇਹੀ ਖਬਰ ਆਈ ਹੈ ਕਿ ਉਹਦੀ ਡੈਥ ਹੋ ਗਈ ਹੈ ਜੀ। ਤੇ ਜੇ ਮਤਲਬ ਇਹਦੇ ਲਈ how is the police not responsible, ਮੈਨੂੰ ਦੱਸੋ। They are sleeping ਏਡੀ। ਅੱਛਾ, ਇਹ ਉਹ ਨਹੀਂ ਕਿ ਖੇਤਾਂ 'ਚ ਨਹੀਂ ਇਨਸੀਡੈਂਟ ਹੋ ਰਹੇ ਜਿੱਥੇ ਮਤਲਬ ਕਿ ਆਵਾਜਾਈ ਕੋਈ ਨਹੀਂ, ਇਹ ਤੋਂ ਤਾਂ ਵੱਧ ਦੁਨੀਆ ਜਾਂਦੀ ਨਹੀਂ ਇਹ ਇਹ ਜਿਹੜੀਆਂ ਥਾਵਾਂ ਨੇ। ਮਤਲਬ ਹਾਓ ਬੰਦਾ ਜਾਨ ਮਾਲ ਦੀ ਰੱਖਿਆ ਲਈ ਕੌਣ ਜ਼ਿੰਮੇਵਾਰ ਹੈ? ਮੇਰਾ ਤਾਂ ਇਹ ਸਵਾਲ ਹੈ ਅਖੀਰ 'ਚ। ਉਹ ਦਿਖਾਤੇ ਜੀ ਸਾਰੇ ਕੋ, ਅੱਜ ਦਾ ਸਟੇਟਸ ਵਾਲਾ ਨਹੀਂ ਵਿਖਾਇਆ ਤੂੰ, ਉਹ ਵੀ ਵਿਖਾ।
Majithia ਸਾਹਿਬ, ਇਹ ਜਿਹੜਾ ਕਾਉਂਸਲਰ।